1000 ਰੁਪਏ ਹੈਗਾ ਹੈ, ਠੀਕ ਹੈ, ਤੇ ਤੁਸੀਂ ਆਪਣੇ ਵਾਈਫ ਨੂੰ ਦੇ ਦੇਣਾ ਤੇ ਆਪਣਾ ਜੋ ਤੁਸੀਂ ਰਾਸ਼ਨ ਪਾਣੀ ਲੈਣਾ ਹੈ, ਬੱਚੇ ਦੀ ਫੀਸ ਭਰਨੀ ਹੋਵੇ, ਤੁਹਾਡਾ ਕੁਝ ਹੋਵੇ, ਤੁਸੀਂ ਫਰੂਟਸ ਵਗੈਰਾ ਦੇ ਲੈ ਆਇਓ ਜੀ।
ਭਰ ਦੀ ਇੱਕ ਵਾਰ।
ਹਾਂ, ਚਲੋ ਠੀਕ ਹੈ, ਤੁਸੀਂ ਆ ਰੱਖ ਲਓ ਤੇ ਜਿਵੇਂ ਹੋਵੇ ਤੇ ਤੁਸੀਂ ਉਹਨਾਂ
ਹਾਂਜੀ, ਨਮਸਕਾਰ ਜੀ। ਅੱਜ ਅਸੀਂ ਰਾਧਾ ਸਵਾਮੀ ਕਲੋਨੀ ਦੇ ਵਿੱਚ ਆਏ ਹਾਂ, ਜਿੱਥੇ ਕਿ ਸਾਡੇ ਕੋਲ ਭੈਣ ਜੀ ਆਏ ਸੀ 2 ਦਿਨ ਪਹਿਲਾਂ ਕਿ ਉਹਨਾਂ ਦੇ ਹਸਬੈਂਡ ਦੀਆਂ ਦੋਨੇ ਕਿਡਨੀਆਂ ਦੀ ਪ੍ਰੋਬਲਮ ਸੀ ਤੇ ਅੱਜ ਉਹਨਾਂ ਨੂੰ ਮਾਲੀ ਸਹਾਇਤਾ ਸਾਡੀ ਸੁਸਾਇਟੀ ਵੱਲੋਂ, ਸਾਡੇ ਸੁਸਾਇਟੀ ਦੇ ਅਹੁਦੇਦਾਰ ਸ਼ਵੇਤਾ ਸਚਦੇਵਾ ਜੀ ਦੇ ਜਨਮ ਦਿਨ ਦੇ ਉਪਲਕਸ਼ ਦੇ ਵਿੱਚ ਅੱਜ ਉਹਨਾਂ ਨੂੰ ਹੈਲਪ ਕਰਨ ਆਏ ਹਾਂ। ਤੇ ਤੁਹਾਨੂੰ ਪਤਾ ਹੀ ਹੈ, ਸੁਸਾਇਟੀ ਦੇ ਕਿਸੇ ਮੈਂਬਰ ਦਾ ਕੋਈ ਵੀ ਕੋਈ ਖਾਸ ਦਿਨ ਹੁੰਦਾ ਹੈ ਤੇ ਉਹ ਅਸੀਂ ਕੋਈ ਸੇਵਾ ਕਰਕੇ ਹੀ ਜਾਂ ਕੋਈ ਸਮਾਜਿਕ ਕਾਰਜ ਕਰਕੇ, ਧਾਰਮਿਕ ਕਾਰਜ ਕਰਕੇ ਮਨਾਉਂਦੇ ਹਾਂ। ਤੇ ਅੱਜ ਉਹਨਾਂ ਦੇ ਜਨਮ ਦਿਨ ਦੇ ਉਪਲਕਸ਼ ਵਿੱਚ ਸੁਸਾਇਟੀ ਵੱਲੋਂ, ਆਲ ਇੰਡੀਆ ਅਰੋੜਾ ਖੱਤਰੀ ਪੰਜਾਬੀ ਕਮਿਊਨਿਟੀ ਵੱਲੋਂ ਤੇ ਡਾਕਟਰ BD Sachdeva memorial welfare society ਵੱਲੋਂ ਇਹਨਾਂ ਨੂੰ 10,000 ਦੀ ਹੈਲਪ ਕੀਤੀ ਹੈ, ਕਿਉਂਕਿ ਇਹਨਾਂ ਦੇ ਡਾਇਲਸਿਸ ਵੀ ਹੁੰਦੇ ਨੇ ਤੇ ਉਹਨਾਂ ਦਾ ਖਰਚਾ ਆਉਂਦਾ ਰੋਜ਼ ਦਾ, ਤੇ ਹੋਰ ਵੀ ਇਹਨਾਂ ਨੂੰ ਘਰੇ ਬੱਚੇ ਦੀ ਫੀਸ ਵਾਸਤੇ, ਹੋਰ ਹੀ ਕਈ ਚੀਜ਼ਾਂ ਵਾਸਤੇ ਲੋੜ ਹੁੰਦੀ ਹੈ। ਤੇ ਇੱਕ ਵਾਰੀ ਸਾਡੇ ਵੱਲੋਂ 10 ਕੁ ਹਜ਼ਾਰ ਦੀ ਸਹਾਇਤਾ ਕੀਤੀ ਗਈ ਹੈ ਤੇ ਆਉਣ ਵਾਲੇ ਟਾਈਮ ਵਿੱਚ ਹੋਰ ਵੀ ਸਾਡੇ ਵੱਲੋਂ ਜਿੰਨਾ ਬਣੇਗਾ, ਅਸੀਂ ਆਪਦੇ ਵੱਲੋਂ ਪੂਰੀ ਕੋਸ਼ਿਸ਼ ਕਰਾਂਗੇ ਇਹਨਾਂ ਦੀ ਹੈਲਪ ਕਰਨ ਦੀ। ਸਾਡੀ ਸਰਕਾਰ ਆਮ ਆਦਮੀ ਪਾਰਟੀ ਦੀ ਸੀਐਮ ਸਰਕਾਰ ਵੱਲੋਂ ਇਹਨਾਂ ਨੂੰ 5 ਲੱਖ ਰੁਪਏ ਦਾ ਇਹਨਾਂ ਨੂੰ ਉਹ ਵੀ ਫੰਡ ਮਿਲਣਾ ਹੈ, ਜੋ ਇਹਨਾਂ ਦਾ ਇਲਾਜ ਹੋਏਗਾ, ਕਿਡਨੀ ਟ੍ਰਾਂਸਪਲਾਂਟ ਹੋਏਗੀ ਤੇ ਇਹਨਾਂ ਦੇ ਬ੍ਰਦਰ ਨੇ ਇਹਨਾਂ ਨੂੰ ਕਿਡਨੀ ਦੇਣੀ ਹੈ। ਤੇ ਮੈਂ ਇਹਨਾਂ ਦੇ ਆਉਣ ਵਾਲੇ ਜੋ ਵੀ ਇਹਨਾਂ ਦੀ ਕਿਡਨੀ ਟ੍ਰਾਂਸਪਲਾਂਟ ਹੋਣੀ ਹੈ ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦਾ ਇਹ ਇਹਨਾਂ ਦਾ ਸਕਸੈਸਫੁਲ ਹੋਵੇ ਤੇ ਇਹ ਤੰਦਰੁਸਤ ਰਹਿਣ ਤੇ ਚੜ੍ਹਦੀ ਕਲਾ 'ਚ ਰਹਿਣ। ਧੰਨਵਾਦ ਜੀ।